ਜਲੰਧਰ 'ਚ 5 ਰੋਜ਼ਾ ਸਾਊਥ ਏਸ਼ੀਅਨ ਟ੍ਰੇਡ ਫੇਅਰ ਚੱਲ ਰਿਹਾ। ਇਸ ਵਕਤ ਅਸੀਂ ਜਲੰਧਰ ਦੇ ਹੀ ਦੇਸ਼ ਭਗਤ ਯਾਦਗਾਰ ਹਾਲ 'ਚ ਹਾਂ, ਜਿੱਥੇ ਟ੍ਰੇਡ ਫੇਅਰ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ 70 ਸਟਾਲ ਲੱਗੇ ਨੇ ਅਲੱਗ-ਅਲੱਗ ਮੁਲਕਾਂ ਦੇ। ਸਭ ਤੋਂ ਜ਼ਿਆਦਾ ਜਿਹੜੇ ਸਟਾਲ ਨੇ ਉਹ ਪਾਕਿਸਤਾਨ ਦੇ ਨੇ, ਕੁਝ ਅਫਗਾਨਿਸਤਾਨ ਦੇ ਨੇ, ਇੱਕ ਦੋ ਸਟਾਲ ਇੱਥੋਂ ਇਜਿਪਟ ਤੋਂ ਵੀ ਲੱਗੇ ਨੇ। ਤੇ ਜ਼ਿਆਦਾਤਰ ਜਿਹੜਾ ਸਮਾਨ ਹੈ ਉਹ ਲੇਡੀਜ਼ ਦਾ ਹੈ, ਸੂਟ ਹੈ ਤੇ ਹੋਰ ਅਸੈਸਰੀਜ਼ ਹੈ ਤੇ ਦੂਸਰੇ ਜਿਹੜੇ ਸਮਾਨ ਹੈ, ਇਸ ਤੋਂ ਇਲਾਵਾ ਕੁਝ ਫਰਨੀਚਰ ਤੇ ਫਰਨੀਚਰ ਤੋਂ ਇਲਾਵਾ ਕੁਝ ਬਿਊਟੀ ਪ੍ਰੋਡਕਟਸ ਹੈਗੇ ਨੇ ਇੱਥੇ, ਜਿਹੜੇ ਕਿ ਇਹਨਾਂ ਦੀ ਐਗਜ਼ੀਬਿਸ਼ਨ ਕਮ ਸੇਲ ਚੱਲ ਰਹੀ ਹੈ। ਇੱਥੇ ਜਿਹੜੇ ਕੁਝ ਪਾਕਿਸਤਾਨ ਤੋਂ ਸਟਾਲ ਲੱਗੇ ਆ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਕਿੱਥੋਂ ਆਏ ਨੇ ਤੇ ਕੀ ਪਹਿਲੀ ਵਾਰ ਆਏ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਮੁਲਤਾਨ ਤੋਂ ਆਏ ਹਾਂ।
ਪਹਿਲੀ ਵਾਰ ਆਏ ਹੋ ਤੁਸੀਂ?
ਪਹਿਲੀ ਵਾਰ ਆਏ ਹਾਂ, ਹਾਂਜੀ।
ਉੱਥੇ ਤੁਸੀਂ ਬਿਜ਼ਨਸ ਕਰਦੇ ਹੋ?
ਹਾਂਜੀ, ਉੱਥੇ ਕਰਦੇ ਹਾਂ, ਫਿਰ ਇੱਥੇ ਵੀ ਆ ਜਾਂਦੇ ਹਾਂ। 6 ਮਹੀਨੇ ਬਾਅਦ ਆਏ ਹਾਂ ਅਸੀਂ।
ਪਹਿਲੇ ਵੀ ਆਏ ਸੀ?
ਪਹਿਲੇ ਵੀ ਦਿੱਲੀ, ਹੋਰ ਜਗ੍ਹਾ ਤੇ ਵੀ ਆਉਂਦੇ ਰਹਿੰਦੇ ਹਾਂ। ਸਾਲ 'ਚ ਤਿੰਨ ਚਾਰ ਚੱਕਰ ਲੱਗ ਜਾਂਦੇ ਨੇ।
ਜਲੰਧਰ 'ਚ ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਤੁਹਾਨੂੰ?
ਹਾਲੇ ਤਾਂ ਕੋਈ ਇੰਨਾ ਖਾਸ ਨਹੀਂ ਹੈਗਾ, ਹਾਲੇ ਤਾਂ ਨਹੀਂ ਹੈ। ਕੱਲ ਕੁਝ ਵੀ ਸੇਲ ਨਹੀਂ ਹੋਇਆ, ਅੱਜ ਕੋਈ ਦੋ ਚਾਰ ਸੂਟ ਸੇਲ ਹੋਏ ਨੇ ਬਸ। ਸਮਾਨ ਇੰਨਾ ਲੈ ਕੇ ਆਏ ਆ, ਇੰਨੇ ਮਹਿੰਗੇ ਸਟਾਲ ਹੈਗੇ ਨੇ ਤੇ ਖਰਚਾ ਵਗੈਰਾ ਤੇ ਕੋਈ ਵੀ ਨਹੀਂ ਨਿਕਲਦਾ ਨਜ਼ਰ ਆ ਰਿਹਾ ਜੀ। ਪਹਿਲੀ ਵਾਰ ਆਏ ਆ ਤੇ ਦੇਖੋ, ਅੱਛਾ ਹੋਣਾ ਚਾਹੀਦਾ ਤਾਂ ਫਿਰ ਨੈਕਸਟ ਵੀ ਆਵਾਂਗੇ।
ਤੁਸੀਂ ਕਿੱਥੋਂ ਆਏ ਹੋ ਜੀ?
जी, हम लाहौर पाकिस्तान से आए हैं।
ਸਭ ਤੋਂ ਖਾਸ ਕੀ ਹੈ ਤੁਹਾਡੇ
इधर पाकिस्तान की सबसे खास पाकिस्तानी बोस्की है जी, जो कि जी ज़रूर।
ਦਿਖਾਓਗੇ ਸਾਨੂੰ? ਇਹ ਪਾਕਿਸਤਾਨ ਦੀ ਸਭ ਤੋਂ ਖਾਸ ਚੀਜ਼ ਬੋਸਕੀ ਹੈ ਤੇ
ये 100% प्योर रेशम है, 100% प्योर रेशम है। इसकी सबसे खास बात है, इसके अंदर रिंकल फ्री है ये, और जब वो गर्मी में पहनेंगे तो ये बिल्कुल आपको ठंडा ठंडा कूल कूल रखेगी, जब आपको गर्मी नहीं पेश आएगी और ना आपको चुभेगा ये।
ਸੇਲ ਹੋ ਰਹੀ ਹੈ?
सेल माशाल्लाह अल्हम्दुलिल्लाह, अल्लाह का जितना शुक्र अदा करे उतना कम है।
ਤੇ ਇਹ ਤੁਸੀਂ ਦੇਖੀ ਪਾਕਿਸਤਾਨ ਦੀ ਜਿਹੜੀ ਬੋਸਕੀ ਹੈ, ਜੋ ਸਭ ਤੋਂ ਮਸ਼ਹੂਰ ਬੋਸਕੀ ਹੈ, ਉਹ ਅਸੀਂ ਦੇਖ ਰਹੇ ਸੀ। ਤੇ ਇੱਥੇ ਕੁਝ ਖਾਣ ਪੀਣ ਦੇ ਸਟਾਲ ਵੀ ਲੱਗੇ ਨੇ ਤੇ ਜਦੋਂ ਗੱਲ ਖਾਣ ਪੀਣ ਦੀ ਹੁੰਦੀ ਹੈ ਤੇ ਅਗਰ ਲਾਹੌਰ ਦਾ ਜ਼ਿਕਰ ਨਾ ਹੋਏ ਤਾਂ ਗੱਲ ਬਣਦੀ ਨਹੀਂ। ਤੇ ਇੱਥੇ ਫੈਜ਼ਲ ਨੇ ਲੀਜ਼ਾ ਫੋਰਟ, ਜਿਹੜੇ ਕਿ ਲਾਹੌਰ ਦੀ ਸਭ ਤੋਂ ਮਸ਼ਹੂਰ ਸਟਰੀਟ ਹੈ, ਫੂਡ ਸਟਰੀਟ, ਉੱਥੋਂ ਦੀ ਆਏ ਨੇ। ਕਿੰਨਵੀਂ ਵਾਰ ਆਏ ਤੁਸੀਂ ਇੱਥੇ?
ਜੀ ਸਰ, ਆਪਣਾ ਸਾਨੂੰ ਪੰਜਵਾਂ ਸਾਲ ਹੈ ਮਾਸ਼ਾਅੱਲਾ, ਪੰਜਵੇਂ ਸਾਲ ਤੋਂ ਲਗਾਤਾਰ ਆ ਰਹੇ ਹਾਂ ਅਸੀਂ ਇੱਥੇ ਤੇ ਮਾਸ਼ਾਅੱਲਾ ਬੜਾ ਅੱਛਾ ਲੱਗ ਰਿਹਾ ਇੱਥੇ ਆ ਕੇ ਤੇ ਇਹ ਪੰਜਵਾਂ ਇਵੈਂਟ ਹੈ ਸਾਡਾ ਇੱਥੇ ਜਲੰਧਰ ਦੇ ਵਿੱਚ।
ਇੱਥੇ ਤੁਸੀਂ ਚਿਕਨ ਤੇ ਮਟਨ ਖਵਾਉਣ ਆਏ ਹੋ ਤੇ ਲੋਕ ਤੁਹਾਨੂੰ ਦਾਲ ਮੱਖਣੀ ਖਵਾ ਰਹੇ ਨੇ।
ਹਾਂਜੀ, ਉਹ ਇਸ ਕਰਕੇ ਜਨਾਬ, ਉਹ ਕਹਿੰਦੇ ਨੇ ਤੁਸੀਂ ਸਾਨੂੰ ਤਾਂ ਨਾਨ ਵੈਜ ਖਵਾ ਰਹੇ, ਸਾਡੀ ਵੀ ਵੈਜ ਚੀਜ਼ਾਂ ਖਾ ਕੇ ਜਾਓ। ਤੇ ਸਾਨੂੰ ਵੈਜ ਚੀਜ਼ਾਂ ਬੜੇ ਅੱਛੇ ਅੱਛੇ ਖਾਣੇ ਅਸੀਂ ਖਾਦੇ ਨੇ। ਸਾਡੇ ਕੋਲ ਦੋਸਤ ਸੀ, ਜਿਸ ਦਿਨ ਅਸੀਂ ਆਏ ਹਾਂ, ਐਸਕੇ ਢਾਬੇ ਵਾਲੇ, ਉਹਨਾਂ ਨੇ ਵੀ ਪਹਿਲੇ ਦਿਨ ਸਾਨੂੰ ਖਾਣਾ ਉਹਨਾਂ ਨੇ ਭੇਜਿਆ ਇੱਥੇ। ਤੇ ਉਸ ਤੋਂ ਬਾਅਦ ਫਿਰ ਲੋਕੀ ਫੈਮਲੀਆਂ ਨੇ, ਬੜੀਆਂ ਅੱਛੇ ਲੋਕ ਨੇ ਇੱਥੇ ਜਲੰਧਰ ਦੇ। ਸਭ ਤੋਂ ਵੱਡੀ ਗੱਲ ਹੈ, ਲਾਹੌਰ ਦਾ ਪਿਆਰ ਅਸੀਂ ਨਾਲ ਲੈ ਕੇ ਆਏ ਹਾਂ। ਸਭ ਤੋਂ ਮਜ਼ੇਦਾਰ ਚੀਜ਼ ਜਿਹੜੀ ਉਹ ਹੈ ਕਿ ਖਾਣੇ ਸ਼ਾਨੇ ਤੇ ਇੱਥੇ ਵੀ ਬੜੇ ਅੱਛੇ ਲੋਕੀ ਪਕਾਉਂਦੇ ਨੇ, ਬੜੇ ਅੱਛੇ ਰੈਸਟੋਰੈਂਟ ਨੇ ਇੱਥੇ ਇੰਡੀਆ 'ਚ ਵੀ, ਪੰਜਾਬ 'ਚ ਬੜੇ ਅੱਛੇ ਰੈਸਟੋਰੈਂਟ ਨੇ। ਮੇਨ ਚੀਜ਼ ਹੁੰਦੀ ਨਾਲ ਅਸੀਂ ਪਿਆਰ ਵੰਡਣ ਆਏ ਹਾਂ ਇੱਥੇ ਲੋਕਾਂ ਨਾਲ, ਪਿਆਰ ਲੈਣ ਆਏ ਹਾਂ ਲੋਕਾਂ ਦਾ ਇੱਥੇ।
ਤੇ ਦੋਨਾਂ ਮੁਲਕਾਂ 'ਚ ਟੈਨਸ਼ਨ ਜਿੰਨੀ ਮਰਜ਼ੀ ਹੋਏ, ਪਰ ਫੈਜ਼ਲ ਜੀ ਲਾਹੌਰ ਤੋਂ ਪਿਆਰ ਲੈ ਕੇ ਆਏ ਨੇ ਤੇ ਇੱਥੇ ਦੇ ਲੋਕ ਵੀ ਉਹਨਾਂ ਨੂੰ ਓਨਾ ਹੀ ਪਿਆਰ ਦੇ ਰਹੇ ਨੇ। ਤੇ ਇਹ ਚਿਕਨ ਤੇ ਮਟਨ ਖਵਾ ਰਹੇ ਨੇ ਤੇ ਲੋਕ ਇਹਨਾਂ ਨੂੰ ਜਲੰਧਰ ਦੀ ਦਾਲ ਮੱਖਣੀ ਖਵਾ ਰਹੇ ਨੇ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP news, Jalandhar.